ਚੰਨੀ ਕਿਧਰੇ ਹੋਰ ਫਿਰਦਾ, ਬਾਜਵਾ ਇੱਧਰ ਨੂੰ ਫਿਰਦਾ, ਸਮਝ ਹੀ ਨਹੀਂ ਆ ਰਹੀ ਵੀ ਕਰੀਏ ਕੀ।
ਜਲੰਧਰ ਵਿੱਚ ਚੋਣ ਪ੍ਰਚਾਰ ਦੌਰਾਨ ਮੁੱਖ ਮੰਤਰੀ Bhagwant Mann ਨੇ ਮੁੜ ਕਾਂਗਰਸ ਨੂੰ ਘੇਰਿਆ, ਖਾਸ ਕਰ ਉਹਨਾਂ ਨਿਸ਼ਾਨੇ ਤੇ ਚਰਨਜੀਤ ਸਿੰਘ ਚੰਨੀ ਅਤੇ ਪ੍ਰਤਾਪ ਸਿੰਘ ਬਾਜਵਾ ਨੂੰ ਲਿਆ। ਸੀਐਮ ਮਾਨ ਮੁਤਾਬਕ ਆਪ ਸਰਕਾਰ 'ਚ ਰਿਕਾਰਡ ਕੰਮ ਹੋਏ ਨੇ, ਕਿਹਾ ਕਿ ਵਿਰੋਧੀ ਸਿਰਫ ਵੋਟ ਰਾਜਨੀਤੀ ਲਈ ਉਹਨਾਂ ਤੇ ਇਲਜ਼ਾਮ ਲਾ ਰਹੇ ਨੇ।
ਕਾਂਗਰਸੀਆਂ ਦਾ ਵੀ ਇਹੀ ਹਾਲ ਹੈ, ਚੰਨੀ ਕਿਧਰੇ ਹੋਰ ਫਿਰਦਾ, ਬਾਜਵਾ ਇੱਧਰ ਨੂੰ ਫਿਰਦਾ, ਸਮਝ ਹੀ ਨਹੀਂ ਆ ਰਹੀ ਵੀ ਕਰੀਏ ਕੀ। ਤੜਕੇ ਉੱਠ ਕੇ ਗਾਲਾਂ ਮੈਨੂੰ ਬਸ ਸਾਰੇ ਕੰਮਾਂ ਵਾਸਤੇ Bhagwant Mann ਜ਼ਿੰਮੇਵਾਰ ਹੈ ਜੀ। ਉਹ ਭਾਈ ਮੈਂ ਤਰਤਾਲੀ ਹਜ਼ਾਰ ਨੌਕਰੀ ਦੇਤੀ, ਉਹ ਮੈਂ ਬਿਜਲੀ ਫ੍ਰੀ ਕਰਤੀ, ਉਹ ਮੈਂ ਖੇਤਾਂ 'ਚ ਪਾਣੀ ਫ੍ਰੀ ਦੇਤਾ, ਜਿਹੜਾ ਨਹਿਰੀ ਪਾਣੀ ਕਦੇ ਪਹੁੰਚਿਆ ਨਹੀਂ ਸੀ ਚਾਲੀ ਚਾਲੀ ਸਾਲ ਤੋਂ, ਉਹ ਕਰਤਾ। ਉਹ ਮੈਂ ਕਰੋੜ ਰੁਪਈਆ ਸ਼ਹੀਦ ਦੇ ਪਰਿਵਾਰਾਂ ਨੂੰ ਆਪ ਦੇ ਕੇ ਆਉਣਾ, ਕੋਈ ਪੰਜਾਬ ਪੁਲਿਸ ਦਾ ਜਾਂ ਪੰਜਾਬ ਦਾ ਫੌਜੀ ਜਵਾਨ ਕਿਤੇ ਸ਼ਹੀਦ ਹੋ ਜੇ। ਉਹ ਮੈਂ ਰਾਸ਼ਨ ਫ੍ਰੀ ਕਰਤਾ, ਕਣਕ ਵਧੀਆ ਮਿਲਦੀ ਹੈ। ਮੇਰੇ ਵੱਲੋਂ ਸੜਕਾਂ ਬਣਾਤੀਆਂ, ਸੋਲਾਂ ਟੋਲ ਪਲਾਜ਼ੇ ਬੰਦ ਕਰਤੇ ਜਿਹੜੇ ਇਹਨਾਂ ਨੇ ਚਲਾਏ ਸੀ, ਉਹੀ ਚੱਲੀ ਜਾਂਦੇ ਸੀ। ਸੱਠ ਲੱਖ ਰੁਪਇਆ ਰੋਜ਼ ਦਾ ਬਚਣ ਲੱਗ ਗਿਆ। ਮੈਂ ਆਮ ਆਦਮੀ ਕਲੀਨਿਕ ਖੋਲਤੇ, ਮੈਂ ਸਕੂਲ ਖੋਲੀ ਜਾਂਦਾ, ਮੈਂ ਮੈਡੀਕਲ ਕਾਲਜ ਬਣਾਈ ਜਾਂਦਾ। ਯਾਰ ਮੈਂ ਕੀ ਮਾੜਾ ਕਰਤਾ ਪੰਜਾਬ ਦਾ, ਤੜਕੇ ਉੱਠ ਕੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਨੇ। ਇਹਨਾਂ ਦਾ ਕਸੂਰ ਨਹੀਂ ਹੈਗਾ ਅਸਲ 'ਚ ਨਾ, ਉਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਇਹ ਹੁਣ ਆ ਗਏ ਆਮ ਘਰਾਂ ਵਾਲੇ ਆ ਸਾਰੇ, ਇਹ ਆਮ ਘਰਾਂ ਦੇ ਹੈਗੇ ਨੇ, ਇਹਨਾਂ ਨੂੰ ਕੰਮ ਕਰਾਉਣਾ ਵੀ ਆਉਂਦਾ ਹੈ, ਇਹਨਾਂ ਨੂੰ ਮੁਸ਼ਕਲਾਂ ਦਾ ਵੀ ਪਤਾ ਹੈ, ਤੇ ਲੋਕਾਂ ਦੇ ਦਿਲਾਂ 'ਚ ਵੜ ਗਏ। ਇਹ ਹੁਣ ਜਾਂਦੇ ਨਹੀਂ, ਸਾਡੀਆਂ ਵਾਰੀਆਂ ਨਹੀਂ ਆਉਣੀਆਂ, ਆਹ ਦਿੱਕਤ ਹੈ, ਹੋਰ ਕੋਈ ਪੰਗਾ ਨਹੀਂ ਨਾ।